ਸ਼੍ਰੀ ਮੁਕਤਸਰ ਸਾਹਿਬ ਦੇ ਬੂੜਾ ਗੁੱਜਰ ਰੋਡ ਤੇ ਝਾੜੀਆਂ 'ਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ। ਨੌਜਵਾਨ ਦੀ ਪਛਾਣ ਪਿੰਡ ਦੂਹੇਵਾਲਾ ਦੇ ਪਰਮਿੰਦਰ ਸਿੰਘ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਪਰਮਿੰਦਰ ਸਿੰਘ ਬੀਤੇ ਕੁਝ ਸਮੇਂ ਤੋਂ ਨਸ਼ੇ ਲੈਣ ਦਾ ਆਦੀ ਹੋ ਗਿਆ ਸੀ ਅਤੇ ਉਸ ਦੀ ਮੌਤ ਓਵਰਡੋਜ਼ ਕਾਰਨ ਹੋਈ ਹੈ। ਉੱਥੇ ਹੀ ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦਿਆਂ ਹੀ D S P Amarjit Singh police party ਸਮੇਤ ਮੌਕੇ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਫਿਲਹਾਲ ਲਾਸ਼ ਦਾ ਪੋਸਟਮਾਰਟਮ ਕਰਾਇਆ ਜਾਵੇਗਾ ਤੇ- ਅਤੇ ਬਾਅਦ ਵਿੱਚ ਰਿਪੋਰਟ ਜਿਹੜੀ ਸਾਹਮਣੇ ਆਊਗੀ, ਉਸ ਦੇ ਅਨੁਸਾਰ ਹੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਮਾਮਲਾ ਬਣੇਗਾ, ਉਹ ਦਰਜ ਕਰ ਲਿਆ ਜਾਵੇਗਾ।
ਵਿੱਚ ਲਿਆਂਦਾ ਜਾਂਦਾ ਹੈ।
ਅੰਮ੍ਰਿਤਪਾਲ ਸਿੰਘ।
ਪਰਿਵਾਰਕ ਮੈਂਬਰ ਜੁੜੇ ਨੇ, ਗੱਲਬਾਤ ਦੀ ਕੋਸ਼ਿਸ਼ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ, ਕੀ ਕਹਿਣਾ ਇਹਨਾਂ ਦਾ।
ਇਹ ਬਹੁਤ ਦੁਖਦਾਈ ਘਟਨਾ ਹੈ ਕਿ ਬੇਟੇ ਦੀ ਜਿਹੜੀ ਮਤਲਬ ਕਿ ਡੈਥ ਹੋ ਗਈ, ਕੀ ਕਾਰਨ ਮੰਨਦੇ ਹੋ?
ਕਾਰਨ ਇਹ ਹੈ ਜੀ, ਡਰੱਗਜ਼ ਨਾਲ ਹੀ ਹੋਈ ਹੈ ਡੈਥ ਤਾਂ। ਪਰ ਇਹਦੇ ਜਿਹੜੇ ਸੀਗੇ ਦੋਸਤ, ਉਹਨਾਂ ਨੂੰ ਬਹੁਤ ਕਿਹਾ ਸੀ ਅਸੀਂ ਖਹਿੜਾ ਛੱਡੋ ਇਹਦਾ, ਛੱਡ ਦਿਓ। ਸਾਲ ਪਹਿਲਾਂ ਇਹ ਡਰੱਗਜ਼ ਕਰਦਾ ਹੁੰਦਾ ਸੀ, ਮੁੜ ਕੇ ਸਾਲ ਵਿੱਚ ਦੀ ਸਹੀ ਰਹਿ ਗਿਆ ਸੀਗਾ, ਮੁੜ ਕੇ ਇਹਦਾ ਵਿਆਹ ਕਰਤਾ ਸੀਗਾ। ਉਹਨਾਂ ਨੂੰ ਬਹੁਤ ਦੋ ਤਿੰਨ ਮਹੀਨੇ ਹੋਏ ਸੀ ਜੀ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ ਜੀ?
ਨਾਂ ਕੀ ਹੈ ਬੇਟੇ ਦਾ?
ਬੇਟੇ ਦਾ ਨਾਮ ਪਰਮਿੰਦਰ ਸਿੰਘ ਹੈ ਜੀ।
ਇੱਕ ਉਮਰ ਕਿੰਨੀ ਹੈ ਜੀ?
ਉਮਰ ਕਿੰਨੀ?
ਉਮਰ ਸਤਾਈ ਅਠਾਈ ਸਾਲ ਹੈ ਜੀ।
ਇਕੱਲਾ ਹੀ ਹੈ ਜਾਂ ਕੋਈ ਹੋਰ ਭੈਣ ਭਰਾ ਵੀ?
ਇਕੱਲਾ ਹੀ ਸੀ ਜੀ ਬਸ ਹੁਣ ਤਾਂ।
ਇਹਦੇ ਫਾਦਰ?
ਮਾਂ ਮਾਤਾ ਰਹਿ ਗਈ ਮਗਰ, ਵਾਈਫ ਆ ਤੇ ਬਸ ਦਾਦੀ ਹੈ ਜੀ ਘਰੇ ਪਰਿਵਾਰ 'ਚ।
ਫਾਦਰ ਦੀ ਕਦੋਂ ਕੁ ਡੈਥ ਹੋਈ ਸੀ?
ਫਾਦਰ ਤਾਂ ਵਾਹਵਾ ਚਿਰ ਪਹਿਲਾਂ ਐਕਸਪਾਇਰ ਹੋਏ ਸੀ।
ਸਾਲ ਕੁ ਪਹਿਲਾਂ।
ਨਹੀਂ ਨਹੀਂ, ਉਹਨੂੰ ਦਸ ਸਾਲ ਹੋ ਗਏ ਨੇ।
ਸਾਲ ਪਹਿਲਾਂ ਛੋਟਾ ਭਰਾ ਦੇ ਉੱਤੇ ਹੋਈ ਸੀ ਐਂ, ਉਹਦੀ ਵੀ ਡਰੱਗਜ਼ ਨਾਲ ਹੀ।
ਉਹ ਵੀ ਡਰੱਗ ਨੇ ਮਤਲਬ।
ਹਾਂ, ਤੇ ਉਹੀ ਜਿਹੜੇ ਉਹਦੇ ਦੋਸਤ ਸੀ ਉਹਦੇ ਛੋਟੇ ਭਰਾ ਦੇ, ਉਹੀ ਇਹਨੂੰ ਫੇਰ ਲੈ ਕੇ ਆਉਂਦੇ ਸੀ।
ਤੁਹਾਨੂੰ
ਉਹਨਾਂ ਨੂੰ ਬਹੁਤ ਅਸੀਂ ਰੋਕਿਆ।
ਤੁਸੀਂ ਕਦੇ ਪੁਲਿਸ ਨੂੰ ਨਹੀਂ ਦੱਸਿਆ ਸੀ ਜੀ ਇਹਨਾਂ ਬਾਰੇ ਵੀ ਦੋਸਤੋਂ ਨੂੰ ਭਟਕਾ ਰਹੇ ਆ ਜਾਂ ਦੁਬਾਰਾ ਫੇਰ ਆਉਂਦੇ ਆ?
ਨਹੀਂ, ਪੁਲਿਸ ਨੂੰ ਤਾਂ ਨਹੀਂ ਦੱਸਿਆ ਕਿਉਂਕਿ ਅਸੀਂ ਬਿਲਕੁਲ ਠੀਕ ਹੋ ਗਏ, ਜਮਾਂ ਇਹ ਛੱਡ ਗਿਆ ਸੀ। ਹੁਣ ਮਹੀਨੇ ਕੁ ਤਾਂ ਸਾਨੂੰ ਲੱਗਿਆ ਸੀ, ਅਸੀਂ ਸੈਂਟਰ 'ਚ ਚੁਕਾਉਣ ਬਾਰੇ ਵੀ ਸੋਚ ਰਹੇ ਸੀ, ਬਸ ਇੱਕ ਅੱਧੇ ਦਿਨ 'ਚ ਵੀ ਇਹਨੂੰ ਚੁਕਾ ਦਿਆਂਗੇ, ਪਰ ਸਾਨੂੰ ਮੌਕਾ ਹੀ ਨਹੀਂ ਮਿਲਿਆ।
ਕੱਲ
ਕਿਸ ਚੀਜ਼ ਦਾ ਨਸ਼ਾ ਕਰਦੇ ਸੀ ਜੀ?
ਇਹ ਆਹੀ ਕਰਦੇ, ਟੀਕੇ ਲਾਉਂਦੇ ਸੀ ਜੀ।
ਅਹ ਸੁਣਨ ਚ ਆ ਰਿਹਾ ਸੀ ਘਰੋਂ ਲਾਪਤਾ ਸੀ ਕੱਲ ਪਰਸੋਂ ਦਾ ਇਹ।
ਨਹੀਂ ਨਹੀਂ, ਕੱਲ੍ਹ ਸੁਬਾਹ ਕਹਿ ਕੇ ਆਇਆ ਵੀ ਮੈਂ ਮੋਟਰਸਾਈਕਲ ਇਹਨੇ ਦਿੱਤਾ ਸੀ ਰਪਾਣੇ, ਵੀ ਮੈਂ ਉੱਥੇ ਆ ਕੇ ਮੋਟਰਸਾਈਕਲ ਲੈਣ ਜਾਂਦਾ। ਉੱਥੇ ਰਪਾਣੇ ਅਸੀਂ ਦੁਕਾਨ 'ਤੇ ਪੁੱਛਿਆ, ਉੱਥੇ ਪਹੁੰਚਿਆ ਨਹੀਂ ਇਹ, ਇਹ ਸਿੱਧਾ ਇੱਥੇ ਹੀ ਆਇਆ। ਸਾਨੂੰ ਕੱਲ੍ਹ ਦਸ ਕੁ ਵਜੇ ਇੱਥੋਂ ਫੋਨ ਗਿਆ ਸੀ ਕਿਸੇ ਦਾ ਵੀ ਇਹ ਤੁਹਾਡਾ ਮੁੰਡਾ ਸੜਕ 'ਤੇ ਡਿੱਗਿਆ ਪਿਆ। ਅਸੀਂ ਆਏ ਜਾਂ ਇੱਥੇ ਮੁੰਡੇ ਆਪਣੇ ਭਤੀਜੇ ਕੰਮ ਕਰਦੇ ਆ ਸ਼ਹਿਰ 'ਚ ਹੀ, ਪੰਦਰਾਂ ਮਿੰਟਾਂ ਬਾਅਦ ਇਹਨਾਂ ਨੇ ਇੱਥੇ ਆ ਕੇ ਸਾਰੇ ਜਗ੍ਹਾ ਵੇਖੀ, ਦਸ ਬਾਰਾਂ ਮੁੰਡੇ ਲੈ ਕੇ ਆਏ ਸੀ ਇਹ। ਇਹਨਾਂ ਨੂੰ ਉਦੋਂ ਕੁਛ ਨਹੀਂ ਇੱਥੇ ਮਿਲਿਆ।
ਕੱਲ ਪੁਲਿਸ ਨੂੰ ਦੱਸਿਆ ਸੀ ਇਸ ਮਿਸਿੰਗ ਬਾਰੇ?
ਕੱਲ੍ਹ ਪੁਲਿਸ ਨੂੰ ਅਸੀਂ ਨਹੀਂ, ਪੁਲਿਸ ਨੂੰ ਸ਼ਾਮ ਨੂੰ ਅਸੀਂ ਰਾਤ ਨੂੰ ਸਾਰੀ ਰਿਪੋਰਟ ਲਿਖਾ ਕੇ ਗਏ। ਰਾਤ ਨੂੰ ਫਿਰ ਅਸੀਂ ਆਏ ਸੀਗੇ ਇੱਥੇ। ਅਸੀਂ ਰਾਤ ਇੱਕ ਵਜੇ ਇੱਥੋਂ ਗਏ ਹਾਂ, ਗਿਆਰਾਂ ਬਾਰਾਂ ਵਜੇ ਤਾਈਂ, ਇੱਕ ਵਜੇ ਤਾਈਂ ਇੱਥੇ ਰੌਂਡ ਮਾਰੀ ਗਏ, ਭਾਲਦੇ ਰਹੇ ਅਸੀਂ ਵੀ ਕਿਤੇ।
ਪਹਿਲਾਂ ਭਾਲਦੇ ਰਹੇ।
ਅਸੀਂ ਆਖਿਆ ਆ ਜਾਊਗਾ, ਬਾਹਰ ਆ ਜਾਊਗਾ, ਵੀ ਤੁਰਦਾ ਫਿਰਦਾ ਮਿਲ ਜਾਊਗਾ। ਸਰਾਂ ਸੁਰਾਂ 'ਚ ਨਹੀਂ ਵੜੇ ਰਾਤ ਨੂੰ ਅਸੀਂ। ਤੇ ਪੁਲਿਸ ਨੂੰ ਅਸੀਂ ਰਿਪੋਰਟ ਸਾਰੀ ਰਾਤ ਲਿਖਾ ਗਏ ਸੀ। ਤੇ ਤੜਕੇ ਸਾਨੂੰ ਇੱਥੋਂ ਸੁਨੇਹਾ ਗਿਆ ਮੁੰਡੇ ਨੂੰ, ਭਤੀਜੇ ਨੂੰ ਮੇਰੇ ਨੂੰ, ਕਿਸੇ ਦਾ ਫੋਨ ਗਿਆ ਬਈ ਉੱਥੋਂ- ਉੱਥੇ ਲਾਸ਼ ਪਈ ਆ।
ਕਿੰਨੇ ਕੁ ਨਸ਼ੇੜੀ ਆ ਜੀ ਜਿਹੜੇ ਇਹਨਾਂ ਦੇ ਨਾਲ ਤੁਸੀਂ ਵੇਖੇ ਇਦੋਂ ਪਹਿਲਾਂ ਜਾਂ ਉਹਦੇ ਸਾਥੀ ਆ?
ਇਹਦੇ ਸਾਥੀ ਕਾਫੀ ਆ ਜੀ, ਬਹੁਤ ਆ, ਇਹ ਤਾਂ ਬਦਲ ਜਾਂਦਾ ਕਦੇ।
ਕਾਫੀ ਜੀ, ਬਦਲ ਕੇ ਕੋਈ ਮੋਨਾ ਆ ਜਾਂਦਾ, ਕੋਈ ਕਾਗਰ ਆ ਜਾਂਦਾ।
ਹੁਣ ਦੋ ਤਿੰਨ ਮੁੰਡਿਆਂ ਤੇ ਸਾਨੂੰ ਸ਼ੱਕ ਆ ਜਿਹੜੇ, ਇੱਕ ਤਾਂ ਦੋਦੇ ਦਾ ਨਹੀਂ, ਸੁਖਣੇ ਦਾ, ਸੁਖਣੇ ਦਾ ਮੁੰਡਾ ਇੱਕ, ਬੁੱਟਰਾਂ ਦਾ ਇੱਕ, ਨਹਿਰ ਵਾਲੇ ਬੁੱਟਰ ਜਿਹੜੇ ਉਹ ਉਹ ਮੁੰਡਿਆਂ ਦੇ ਇਹਨਾਂ ਇਹ ਪਰਸੋਂ ਉਹਨਾਂ ਦੇ ਨਾਲ ਸੀ ਘਰ ਤੇ।
ਤੀਜੇ ਨੂੰ
ਜਿਹੜੇ ਬੰਦੇ ਨਾਲ ਆ ਜੀ, ਉਹ ਉਹਨਾਂ 'ਚ ਕੋਈ ਕੰਮਕਾਰ ਕਰਦਾ ਕਿਸੇ ਦਾ ਤੁਹਾਨੂੰ ਪਤਾ ਵੀ ਕੀ ਕੰਮਕਾਰ ਕਰਨ ਵਾਲੇ ਆ ਜਿਹੜੇ ਨਾਲ ਦੇ ਨਸ਼ੇੜੀ ਸੀ?
ਉਹ ਮੁੰਡੇ ਉਹ ਜ਼ਿਮੀਂਦਾਰਾਂ ਦੇ ਮੁੰਡੇ ਆ, ਕੋਈ ਕੰਮ ਨਹੀਂ ਕਰਦੇ, ਬਸ ਨਸ਼ੇ ਹੀ ਕਰਦੇ ਜੀ ਉਹ, ਇਹੀ ਧੰਦਾ ਕਰਦੇ।
ਕੰਮ ਨਹੀਂ ਕਰਦੇ, ਆਹੀ ਕਰਦੇ ਧੰਦਾ, ਧੰਦਾ ਕਰਦੇ।
ਉਹੀ ਲੈ ਕੇ ਆਉਂਦੇ ਸੀ ਇਹਨੂੰ, ਬਹੁਤ ਦਿਨ ਇਹਨੂੰ ਅਸੀਂ ਵੇਂਹਦੇ ਵੀ ਰਹੇ ਹਾਂ, ਉੱਥੋਂ ਘਰੋਂ ਚੜਾ ਕੇ ਲਿਆਉਂਦੇ ਹੁੰਦੇ ਸੀ।
ਘਰੋਂ ਬਈ ਤਿੰਨ ਹਜ਼ਾਰ ਰੁਪਈਆ ਲੈ ਲੈਂਦਾ ਪੈਸਾ।
ਅ, ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ? ਕੋਈ ਬੱਚਾ ਵੀ ਹੈ?
ਨਹੀਂ, ਕੁਛ ਨਹੀਂ, ਤਿੰਨ ਕੁ ਮਹੀਨੇ ਹੋਏ ਸੀ।
ਪਰਿਵਾਰ ਦੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਰਵਿੰਦਰ ਜੀ।
ਵੀਰ ਜੀ, ਕੀ ਮਸਲਾ ਕੀ ਬਣਿਆ ਜਿਹੜਾ ਤੁਹਾਡਾ ਕਜ਼ਨ ਬ੍ਰਦਰ ਦੀ ਡੈਥ ਹੋਈ ਹੈ?
ਇਹ ਮੇਰਾ ਚਾਚੇ ਦਾ ਬੇਟਾ ਸੀਗਾ ਜੀ। ਕੱਲ ਤਕਰੀਬਨ ਅੱਠ ਵਜੇ ਬੱਸ ਤੇ ਮੁਕਤਸਰ ਆਇਆ ਸੀ। ਘਰੇ ਮੋਟਰਸਾਈਕਲ ਇਹਨੇ ਰੁਪਾਣੇ ਦਿੱਤਾ ਸੀ ਠੀਕ ਕਰਾਉਣਾ, ਉਹ ਕਹਿ ਕੇ ਆਇਆ ਸੀਗਾ ਜੀ। ਘਰੋਂ ਫੋਨ ਲਾਉਂਦੇ ਰਹੇ, ਤਕਰੀਬਨ ਸਾਢੇ ਕੁ ਗਿਆਰਾਂ ਪੌਣੇ ਬਾਰਾਂ ਵਜੇ ਇਹਦਾ ਫੋਨ ਚੱਕਿਆ ਕਿਸੇ ਨੇ।
ਅੱਛਾ।
ਫੋਨ ਚੱਕ ਕੇ ਕਹਿੰਦੇ ਵੀ ਮੁੰਡਾ ਐਵੇਂ ਕਰਕੇ ਤੁਹਾਡਾ ਅ, ਬੂੜਾ ਗੁੱਜਰ ਰੋਡ ਤੇ ਜਿਹੜਾ ਪਿਆ ਤੇ ਇਹਨੂੰ ਲੈ ਜਾਓ। ਫਿਰ ਮੈਂ ਇੱਥੇ ਜੀ ਮੁਕਤਸਰ ਹੀ ਹੁੰਦਾ ਗਾ, ਮੈਨੂੰ ਚਾਚੀ ਜੀ ਦਾ ਫੋਨ ਆਇਆ ਜਦੋਂ ਮੈਂ ਇਹਨੂੰ ਲੱਭਣ ਆਇਆ, ਸਾਨੂੰ ਕੱਲ੍ਹ ਨਹੀਂ ਮਿਲਿਆ ਇਹ। ਸਾਰੇ ਕਿਤੇ ਜਿੱਥੇ ਜਿੱਥੇ ਸਾਨੂੰ ਦੱਸਿਆ ਸੀ ਉੱਥੇ ਉੱਥੇ ਅਸੀਂ ਵੇਖ ਕੇ ਗਏ, ਸਾਨੂੰ ਕਿਤੇ ਵੀ ਨਹੀਂ ਮਿਲਿਆ। ਮੇਰੇ ਨਾਲ ਹੋਰ ਮੇਰੇ ਨਾਲ ਜਿਹੜੇ ਮੇਰੇ ਕਲੀਗ ਹੈਗੇ ਆ, ਉਹ ਵੀ ਮੁੰਡੇ ਸੀਗੇ ਕਾਫੀ। ਅਸੀਂ ਸਾਰੇ ਸ਼ਹਿਰ 'ਚ ਹੀ ਤਕਰੀਬਨ ਭਾਲਣ ਦੀ ਕੋਸ਼ਿਸ਼ ਕੀਤੀ, ਨਹੀਂ ਮਿਲਿਆ ਜੀ। ਫਿਰ ਸ਼ਾਮ ਨੂੰ ਅਸੀਂ ਥਾਣਾ ਸਿਟੀ 'ਚ ਜਿਹੜੀ ਰਪਟ ਲਿਖਾ ਗਏ ਸੀ ਇਹਦੀ ਮਿਸਿੰਗ ਦੀ। ਫਿਰ ਅੱਜ ਸਵੇਰੇ ਮੇਰਾ ਇੱਕ ਦੂਜਾ ਕਜ਼ਨ ਬ੍ਰਦਰ ਇੱਕ ਮੁੰਬਈ ਰ- ਹੈਗਾ ਹੈਗਾ ਉੱਥੇ ਰਹਿੰਦਾ ਹੈਗਾ, ਜੋਬ ਕਰਦਾ ਹੈਗਾ, ਉਹਨੂੰ ਫੋਨ ਗਿਆ ਕਿਸੇ ਮੁੰਡੇ ਦਾ ਵੀ ਇਹ ਐਵੇਂ ਕਰਕੇ ਉੱਥੇ ਸਾਹਮਣੇ ਕੋਈ ਕਲੋਨੀ ਹੈ ਜੀ, ਵੀ ਉੱਥੇ ਝਾੜ ਬੂਟਿਆਂ ਦੇ ਵਿੱਚ ਕਿਸੇ ਦੀ ਮਤਲਬ ਡੈੱਡ ਬੋਡੀ ਪਈ ਹੈ, ਵੀ ਤੁਸੀਂ ਵੇਖ ਲਓ ਆ ਕੇ। ਅਸੀਂ ਉੱਥੇ ਪਹੁੰਚੇ ਜੀ, ਉੱਥੇ ਜਾ ਕੇ ਸ਼ਨਾਖਤ ਕੀਤੀ, ਮੇਰਾ ਬ੍ਰਦਰ ਹੀ ਸੀਗਾ ਜੀ।
ਕੀ ਕਾਰਨ ਕੀ ਮੰਨਦੇ ਹੋ, ਕੀ ਕਾਰਨ ਹੋ ਸਕਦਾ ਜਿਹੜੇ?
ਕਾਰਨ ਓਵਰਡੋਜ਼ ਕਰਕੇ ਜੀ।
ਕਾਹਦੀ, ਕੋਈ ਨਸ਼ਾ ਕਰਦਾ ਸੀ?
ਹਾਂਜੀ।
ਕਾਹਦਾ ਨਸ਼ਾ ਕਰਦਾ ਸੀ?
ਕਿੰਨੇ ਟਾਈਮ ਤੋਂ ਨਸ਼ਾ ਕਰਦਾ ਸੀ ਵੀਰ ਜੀ?
ਨਸ਼ਾ ਜੀ ਆ ਪਹਿਲਾਂ ਜਿਵੇਂ ਪਹਿਲਾਂ ਸਾਲ ਡੇਢ ਸਾਲ ਪਹਿਲਾਂ ਕਰਦਾ ਹੁੰਦਾ ਸੀ, ਸਾਲ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕਰਦਾ ਹੁੰਦਾ ਸੀ।
ਕਾਹਦਾ ਨਸ਼ਾ ਕਰਦਾ ਸੀ?
ਡਰੱਗ ਲੈਂਦਾ ਸੀਗਾ ਜੀ। ਤੇ ਹੁਣ ਤਕਰੀਬਨ ਸਾਲ ਡੇਢ ਸਾਲ ਤੋਂ ਬਿਲਕੁਲ ਹਟ ਗਿਆ ਸੀਗਾ। ਹੁਣ ਪਿੱਛੇ ਜੇ ਵੀਹ ਪੱਚੀ ਦਿਨਾਂ ਤੋਂ, ਮਹੀਨੇ ਡੇਢ ਮਹੀਨੇ ਤੋਂ ਫਿਰ ਦੁਬਾਰਾ ਸ਼ੁਰੂ ਕਰਤਾ ਸੀਗਾ।
ਉਮਰ ਕਿੰਨੀ ਹੈ ਮੁੰਡੇ ਦੀ?
ਸੰਗਤ ਸਤਾਈ ਕੁ ਸਾਲ ਸੀ ਜੀ।
ਵਿਆਹਿਆ ਸੀਗਾ?
ਵਿਆਹ ਹੋਇਆ?
ਵਿਆਹਿਆ ਸੀ, ਚਾਰ ਪੰਜ ਮਹੀਨੇ ਪਹਿਲਾਂ ਹੀ ਵਿਆਹਿਆ ਸੀ।
ਕਿੰਨਾ ਕੁ?
ਕੀ ਨਾਮ ਕੀ ਹੈ ਮ੍ਰਿਤਕ ਦਾ?
ਪ੍ਰਵਿੰਦਰ ਸੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਹੈ?
ਜਸਕਰਨ ਸਿੰਘ ਜੀ।
ਕਿਹੜਾ ਪਿੰਡ ਹੈ ਵੀਰ ਜੀ?
ਦੋਹੇ ਵਾਲਾ ਜੀ।
ਵੀਰ ਜੀ, ਕੀ ਕਾਰਨ ਕੀ ਬਣਿਆ ਜਿਹੜਾ ਤੁਹਾਡੇ ਭਤੀਜੇ ਦੀ ਡੈਥ ਹੋਈ ਹੈ?
ਇਹ ਜੀ ਨਸ਼ੇ ਦੇ ਓਵਰਡੋਜ਼ ਕਾਰਨ ਹੋਈ ਹੈ ਜੀ।
ਇਹ ਕਿੰਨੇ ਕੁ ਟਾਈਮ ਤੋਂ ਨਸ਼ਾ ਲੈ ਰਿਹਾ ਸੀਗਾ ਜੀ?
ਇਹ ਜੀ ਤਕਰੀਬਨ ਹੁਣ ਤਾਂ ਡਾ ਸਾਲ ਡੇਢ ਸਾਲ ਹੋ ਗਿਆ ਸੀ, ਹਟ ਗਿਆ ਸੀਗਾ।
ਅੱਛਾ।
ਹੁਣ ਵੀਹ ਪੱਚੀ ਦਿਨ ਹੋ ਗਏ, ਦੁਬਾਰਾ ਫਿਰ ਕੁਝ ਮੁੰਡੇ ਆਸਿਓਂ ਪਾਸਿਓਂ ਲੈ ਜਾਂਦੇ ਸੀ, ਫਿਰ ਇਹਨੂੰ ਨਸ਼ਾ ਕਰਨ ਲਾਤਾ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਸਤਾਈ ਕੁ ਸਾਲ ਉਮਰ ਹੈ ਜੀ।
ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਕੋਈ ਵੀ ਨਹੀਂ, ਪਹਿਲੇ ਠੇਕੇ ਤੇ ਹੁੰਦੇ, ਘਰੇ ਹੀ ਹੁੰਦਾ ਸੀ।
ਸਰ, ਕੀ ਮਾਮਲਾ ਹੈ ਜੀ?
ਇਹ ਦੂਹੇ ਵਾਲੇ ਪਿੰਡ ਦਾ ਮੁੰਡਾ ਪਰਮਿੰਦਰ ਸਿੰਘ, ਸਤਾਈ ਅਠਾਈ ਸਾਲ ਉਮਰ ਆ। ਇਹਦੇ ਵਾਰਸ ਵੀ ਇਹਦਾ ਚਾਚਾ, ਚਾਚੇ ਦੇ ਲੜਕੇ ਇੱਥੇ ਪਹੁੰਚ ਗਏ ਆ। ਉਹਨਾਂ ਦੇ ਕਹਿਣ ਮੁਤਾਬਕ ਆ ਵੀ ਇਹ ਪਹਿਲਾਂ ਡਰੱਗ ਲੈਂਦਾ ਸੀ, ਪਰ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ ਵੀ ਕੀ ਕਾਰਨ ਆ।
ਜਿਸ ਤਰ੍ਹਾਂ ਝਾੜੀਆਂ 'ਚ ਲਾਸ਼ ਮਿਲੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿਸ ਤਰ੍ਹਾਂ ਦੀ?
ਇਹ ਹੁਣ ਦੇਖਣ 'ਚ ਤਾਂ ਹਾਲਾਤ ਇਹੀ ਲੱਗਦੇ ਵੀ ਇੱਧਰ ਝਾੜੀਆਂ 'ਚ ਕੀ ਲੈਣ ਆਇਆ ਇੱਥੇ। ਹੁਣ ਇਹ ਤਫਤੀਸ਼ ਦਾ ਵਿਸ਼ਾ ਹੈ, ਹੁਣ ਤਫਤੀਸ਼ 'ਚ ਪਤਾ ਲੱਗੂਗਾ ਵੀ ਕਿਉਂ ਆਇਆ ਇੱਧਰ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਫੋਨ ਵੀ ਸਾਨੂੰ ਆਏ, ਪਰ ਹੁਣ ਫੋਨ ਬੰਦ ਆ ਰਹੇ ਹੈ।
ਉਹ ਕਰਦੇ ਆ, ਤਫਤੀਸ਼ ਕਰਦੇ ਆ ਜੀ, ਮੌਕੇ ਤੇ ਆਏ ਆ ਫਿਲਹਾਲ। ਜੋ ਵੀ ਪਰਿਵਾਰ ਕਹੂਗਾ, ਇਹਨਾਂ ਦੇ ਹਰ ਪੱਖ ਤੋਂ ਤਸੱਲੀ ਕਰਾਈ ਜਾਊਗੀ, ਕਾਰਵਾਈ ਕਰਾਂਗੇ। ਜਿਹਦਾ
ਸਰ, ਕੱਲ੍ਹ ਦੀ ਘਟਨਾ ਤੁਹਾਡੇ ਕੋਲ ਸੂਚਨਾ ਕਦੋਂ ਪਹੁੰਚੀ ਸੀ ਇਹਦੀ?
ਸਾਨੂੰ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਤੁਰੰਤ ਜੋ ਪਤਾ ਲੱਗਿਆ ਉਦੋਂ ਹੀ ਆ ਗਿਆ, ਐਸਐਚਓ ਨੇ ਦੱਸਿਆ।
ਫਿਲਹਾਲ ਹੁਣ ਕੀ ਕੀਤਾ ਜਾ ਰਿਹਾ ਜੀ ਅੱਗੇ?
ਹੁਣ ਇਹ ਇਹਨਾਂ ਦੇ ਬਿਆਨ ਤੇ ਕੇਸ ਦਰਜ ਕਰਦੇ ਆ, ਜਿਹੜੇ ਵੀ ਕੋਈ ਇਹਨੂੰ ਦਿੰਦੇ ਸੀ, ਇਹਨਾਂ ਦੇ ਕਹਿਣ ਮੁਤਾਬਕ ਜੋ ਨਸ਼ਾ ਦਿੰਦੇ ਸੀ, ਉਹਨਾਂ ਤੇ ਕੇਸ ਦਰਜ ਕਰਦੇ ਆ।
ਸਮਾਂ ਦੇਣ ਲਈ ਧੰਨਵਾਦ ਜੀ।
ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ, S M Z news.